ਲਗਾਤੇ ਰეკੀ ਵੀ ਕੀਤੀ ਤੇ ਐਕਸਟਰਸ਼ਨ ਵਾਸਤੇ ਫੋਨ ਕਾਲਸ ਵੀ ਕੀਤੀਆਂ ਸੀ ਉਹ ਅਜਿਹੀ ਸੀ ਨਾ ਤੋਂ ਪੁੱਛ ਕੇ ਚੁਕਾ ਕੇ ਪ੍ਰੋਪਰ ਡਿਟੇਲ ਚ ਫਿਰ ਪਤਾ ਲੱਗੂਗਾ ਕਿ ਕਿਹੜੇ ਬੰਦੇ ਸੀ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ ਇਹਨਾਂ ਨੇ ਰਿਕਵਰੀ ਕੀਤੀ ਹੈ ਤਿੰਨ ਮੈਂਬਰਾਂ ਬਰਾਮਦ ਹੋਏ ਨੇ ਤੇ ਨਾਲ 18 ਜਿਹੜੇ ਨੇ ਇਸ ਤਰ੍ਹਾਂ ਬਰਾਮਦ ਬਾਕੀ ਬੰਦੇ ਇਹਦੇ ਤੇ ਰੈਸਟੋਰੇ ਨੇ ਪੀਨੋ ਬੰਬਰ 557 ਇਹਨਾਂ ਦੀ ਜਿਹੜੀ ਹਿਸਟਰੀ ਹੈ ਇਹਨਾਂ ਤੇ ਮਲਟੀਪਲ ਪਰਚੇ ਦਰਜ ਨੇ ਐਕਸੈਪਟ ਫਾਰ ਵਨ ਕਯੂ ਜਿਹੜਾ ਬੋਬੀ ਹੈ ਜਿਹੜੇ ਬਾਕੀ ਬੰਦੇ ਨੇ ਇਹਨਾਂ ਤੇ 307 ਦੇ ਵੀ ਪਰਚੇ ਨੇ 302 ਦੇ ਵੀ ਪਰਚੇ ਨੇ ਬਟ that is very sure ਕਿ extortion ਦਾ ਕੰਮ ਕਰਦੇ ਸੀਗੇ ਫੋਨ ਕਰਦੇ ਸੀ ਗੈਂਗਸਟਰ ਦਾ ਨਾਮ ਲੈ ਕੇ ਕਿ ਸਾਨੂੰ ਇਹਨੇ ਬੈਸੇ ਰੋਲ ਦਿੱਤਾ ਸੀ ਤੁਹਾਡੇ ਫਾਇਰ ਕਰਾਂਗੇ ਬੱਚਾ ਦਾ ਨੁਕਸਾਨ ਕਰਾਂਗੇ ਤੁਹਾਡਾ ਨੁਕਸਾਨ ਕਰਾਂਗੇ ਸੋ ਇਹ ਕਬੱਡੀ ਵਾਰਦਾ ਜਿਹੜੀ ਹੈ ਉਹ ਅਵਰਟ ਕੀਤੀ ਗਈ ਰੋਕ ਲਈ ਇਹਨਾਂ ਦੀ ਅਲੀਸਟ ਵਿੱਚ ਕਿ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਉਣ ਆਨਿਓ ਸਿੰਘ ਜੀ ਐਮ ਸਾਹਿਬ ਤੇ ਮਾਨਿਕ ਮੀਰ ਸਾਹਿਬ ਜਿਹੜੀ ਇਹ ਜੀ ਪਟਿਆਲਾ ਦੇ ਇਨਸਟਰਕਸ਼ਨਸ ਤੇ ਮੋਈਬਾ ਜਿਹੜਾ ਪ੍ਰੀਵੈਂਟਿਵ ਕੰਮ ਕਰਦੇ ਆ ਕਿ ਕੋਈ ਵੀ ਕ੍ਰਾਈਮ ਨੂੰ ਹੋਣ ਤੋਂ ਰੋਕਿਆ ਜਾਵੇ ਤੇ ਜਿਹੜੇ ਕੋਈ ਕ੍ਰਾਈਮ ਹੋਏ ਨੇ ਉਹਨਾਂ ਨੂੰ ਜਦਿੱਤੋ ਜਦਿੱਤ ਰੇਨਸ ਕੀਤਾ ਜਾਵੇ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਉਸ ਦੀ ਲੜੀ ਵਿੱਚ ਜਿਹੜੀਆਂ ਟੀਮਸ ਬਣਾਈਆਂ ਕਿ ਐਸੇ ਅੰਡਰ ਦਾ ਲੀਡਰਸ਼ਿਪ ਆਫ ਐਸਪੀ ਡੀ ਐਸਪੀ ਡੀ ਤੇ ਇੰਚਾਰਜ ਹੀ ਹੈ ਇਹਨਾਂ ਨੇ ਰਿਕਵਰੀ ਕੀਤੀ ਹੈ ਤਿੰਨ ਵੈਪਨ ਬਰਾਮਦ ਹੋਏ ਨੇ ਤੇ ਨਾਲ 18 ਜਿਹੜੇ ਨੇ ਗਰਾਉਂਡ ਬਰਾਮਦ ਇਹਦੇ ਵਿੱਚ ਇੰਟਰਸਟਿੰਗਲੀ ਇੱਕ ਜਿਹੜਾ ਵੈਪਨ ਹੈ ਵਰਤੀਬੋਰ ਦਾ ਪਿਸਤਲ ਹੈ ਜਿਹੜਾ ਇਹ ਪਾਦਣਾ ਇੱਕ ਫਾਇਰਿੰਗ ਕੇਜ ਹੋਇਆ ਸੀ ਉਹਦੇ ਵਿੱਚ ਇੱਕ ਬੰਦਾ ਰਹਿੰਦਾ ਸੀ ਅਰੈਸਟ ਕਰਨ ਵਾਲਾ ਕੋਰ ਸੇਵਾਕੁਰ ਸੇਵਕ ਸੀ ਤੇ ਬਾਅਦ ਚ ਦੂਜਾ ਇੱਕ ਹੋਰ ਬੰਦਾ ਇਹਦੇ ਵਿੱਚ ਨੋਮੀਨੇਟ ਹੋਇਆ ਸੀਗਾ ਜਿਸ ਦਾ ਕੀ ਨਾਮ ਹੈਗਾ ਸੰਦੀਪ ਸਿੰਘ ਉਰਫ ਸੁੱਖਾ ਸੋ ਇਹ ਦੋਵੇਂ ਵੀ ਅਰੈਸਟ ਕੀਤੇ ਗਏ ਨੇ ਇਸ ਤੋਂ ਇਲਾਵਾ ਤਿੰਨ ਬੰਦੇ ਹੋਰ ਅਰੈਸਟ ਕੀਤੇ ਗਏ ਨੇ ਜਿਦੈ ਸੁਖਵੀਰ ਸਿੰਘ ਉਰਫ ਵਿਸ਼ਾਲ ਸਿੰਘ ਇਹ ਮਾਨਸਾ ਦਾ ਰਹਿਣ ਵਾਲਾ ਰਵਿੰਦਰ ਸਿੰਘ ਉਸ ਨਿਕੜੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਤੇ ਸੁਖਵਿੰਦਰ ਉਸ ਬੌਬੀ ਇਹ ਵੀ ਮਾਨਸਾ ਦਾ ਰਹਿਣਾ ਜਿਹੜੇ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਗਏ ਨੇ ਪਾਤੜਾ ਦੇ ਕੇਸ ਚ ਉਹਦੇ ਚੋਂ ਵੀ ਇੱਕ ਮਾਨਸੇ ਦਾ ਤੇ ਇੱਕ ਮੁਕਸੇ ਦਾ ਸੀ ਸੋ ਟੋਟਲ ਪੰਜ ਬੰਦੇ ਇਹਦੇ ਤੇ ਰੈਸਟੋ ਇਹਨਾਂ ਤੀਨ ਵੇਪਨ ਬਰਾਮਦ ਹੋਏ ਇਹਨਾਂ ਦੀ ਜਿਹੜੀ ਹਿਸਟਰੀ ਹੈ ਇਹਨਾਂ ਤੇ ਮਲਟੀਪਲ ਪਰਚੇ ਦਰਜ ਨੇ ਐਕਸੈਪਟ ਫਾਰ ਵਨ ਯੂਜ਼ ਜਿਹੜਾ ਬੌਬੀ ਹੈ ਜਿਹੜੇ ਬਾਕੀ ਬੰਦੇ ਨੇ ਇਹਨਾਂ ਤੇ 307 ਦੇ ਵੀ ਪਰਚੇ ਨੇ 302 ਦੇ ਵੀ ਪਰਚੇ ਨੇ ਤੇ ਆਰਬਜੈਕਟ ਦੇ ਵੀ ਪਰਚੇ 379 ਬੀਰ ਹਤਾਵਾ ਦਾ ਰਿਸ਼ਟ ਪਰਚੇ ਇਹਨਾਂ ਨੇ ਦੋ ਜਗ੍ਹਾ ਤੇ ਰੈਕੀ ਵੀ ਕੀਤੀ ਤੇ ਐਕਸਟਰਸ਼ਨ ਵਾਸਤੇ ਫੋਨ ਕਾਲਸ ਵੀ ਕੀਤੀਆਂ ਸੀ ਉਹ ਅਜੇ ਅਸੀਂ ਇਹਨਾਂ ਤੋਂ ਪੁੱਛ ਕੇ ਚੁੱਕ ਕੇ ਪ੍ਰੋਪਰ ਡਿਟੇਲ ਚ ਫਿਰ ਪਤਾ ਲੱਗੂਗਾ ਕਿ ਕਿਹੜੇ ਬੰਦੇ ਸੀ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ ਬਟ that is very sure ਕਿ ਐਕਸਟਰਸ਼ਨ ਦਾ ਕੰਮ ਕਰਦੇ ਸੀਗੇ ਫੋਨ ਕਰਦੇ ਸੀ ਗੈਂਗਸਟਰ ਦਾ ਨਾਮ ਲੈ ਕੇ ਕਿ ਸਾਨੂੰ ਇੰਨੇ ਪੈਸੇ ਰੋਹ ਲਏ ਤੇ ਅਸੀਂ ਤੁਹਾਡੇ ਫਾਇਰਿੰਗ ਕਰਾਂਗੇ ਬੱਚਾ ਦਾ ਨੁਕਸਾਨ ਕਰਾਂਗੇ ਤੁਹਾਡਾ ਨੁਕਸਾਨ ਕਰਾਂਗੇ ਸੋ ਜਿਵੇਂ ਮੈਂ ਦੱਸਿਆ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਸੋ ਇਹ ਫਰਾਰਚ ਸੀਗੇ ਕਿਸੇ ਨਾ ਕਿਸਾ ਨੁਕਸਾਨ ਕਰਾਂਗੇ ਸੋ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਅਵਰਟ ਕੀਤੀ ਗਈ ਹੈ ਰੋਕੀ ਗਈ ਹੈ ਇਹਨਾਂ ਦੀ ਅਰੈਸਟ ਕਿ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਉਣ ਫਿਰੋਤੀ ਨੇ ਫਰੋਤੀ ਦਾ ਕਾਲ ਕੀਤਾ ਗਿਆ ਸੀ ਨਾ ਕੋਈ ਬਿਲਕੁਲ ਫਿਰੋਤੀ ਦਾ ਕਾਲ ਇਹਨਾਂ ਨੇ ਕੀਤਾ ਸੀ ਜਿਵੇਂ ਮੈਂ ਕਿਹਾ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਕੁਝ ਪੁਰਾਣੀਆਂ ਕਾਲਸ ਵੀ ਨੇ ਇਸ ਸਾਲ ਦੀਆਂ ਵੀ ਐ ਕੁਝ ਪੁਰਾਣੇ ਪਿਛਲੇ ਸਾਲ ਦੀਆਂ ਵੀ ਐ ਕੁਝ ਪਟਿਆਲਾ ਜਨੇ ਦੀਆਂ ਕੁਝ ਬਾਕੀ ਜਨੇ ਦੀਆਂ ਸੋ ਸਾਰੀ ਸਾਰੀ ਡਿਟੇਲਸ ਜਦੋਂ ਇਨਵੈਸਟੀਗੇਸ਼ਨ ਹੋ ਗਈ ਇੰਟਰੋਗੇਸ਼ਨ ਹੋ ਗਈ ਉਹਦੇ ਵਿੱਚ ਸਾਹਮਣੇ ਆ। ਨੈਕਸਟ ਟਾਈਮ ਆ ਵੀ ਕੋਈ ਇਹਨਾਂ ਦਾ ਫਾਮਸੀ ਦਾ ਗੈਂਗਸਟਰ ਦਾ ਨਾਮ ਲੈਂਦੇ ਸੀਗੇ। ਬਟ ਅਜੇ ਤੱਕ ਇਹਨਾਂ ਦਾ ਕੋਈ ਲਿੰਕ ਐਸਐਸ ਸਾਡੇ ਵੱਲੋਂ ਨਹੀਂ ਐਸਟੈਬਲਿਸ਼ ਕੀਤਾ ਗਿਆ। ਉਹ ਜਦੋਂ ਪੁੱਛ ਕੇ ਚოვਗੀ ਉਹਦੇ ਚਾਏਗਾ ਕਿ ਇਹਨਾਂ ਦਾ ਕੋਈ ਲਿੰਕ ਉਹਨਾਂ ਨਾਲ ਲੱਗਾ ਹੈ ਗੈਂਗਸਟਰ। ਕਿਹੜੇ ਗੱਦੋ ਦਾ? ਉਹ ਜਿਹੜੇ ਕਿਉ ਜਿਹੜੇ ਆਪਣੇ ਇਹ ਮਦਈ ਨੇ ਜਿਹੜੇ ਪਰਚੇ ਦਰਜ ਹੋਏ ਹੈ ਜਿਨ੍ਹਾਂ ਨੂੰ ਥ੍ਰੈਟ ਪਾਲ ਜਾਈ। ਉਹਨਾਂ ਨਾਲ ਕੰਟੈਕਟ ਕਰਕੇ ਪਤਾ ਲੱਗੂਗਾ ਕਿ ਕਿਹੜੇ ਬੰਦੇ ਦਾ ਨਾਮ ਹੈ। ਸਰ ਸਾਰੇ ਤੇ ਸੋ ਇੰਟਰਸਟ ਹੋਈ। ਇਸਾਰੇ ਪਟਿਆਲਾ ਦੇ ਰੇਸਟ ਹੁਣ ਤਾਂ ਕਿੰਨੇ ਕੇਸ ਫੇਰ ਚੁੱਕੇ ਨੇ ਕਿੰਨੇ ਕੇਸ ਇਨਵੈਸਟੀਗੇਸ਼ਨ ਤੇ ਭਾਜੇ ਦੇ ਮਾਰ ਦਵਾਂਗੇ ਰਵਾਣ ਚੁੱਕੇ ਚੋਕੀ ਤੋੜਦਾ ਸੋਮ ਨਾਮੀ ਬੰਦੇ ਰੀਸਨੇ ਕੰਡੀਪਤਾ ਤੋਂ ਦੂਸਰਾ ਕਾਰੋਬਾਰ ਜਿਹੜੀ ਹਜੇ ਤੱਕ ਸਾਡੀ ਕੰਪਨੀਸ਼ ਹੈ ਜਿਹੜੇ ਵੱਡੇ ਕਾਰੋਬਾਰ ਕਿਦਮੇ ਵਿੱਚ ਸੈਸਿਕਲੀ ਪਹਿਲਾਂ ਇਨਫੋਰਮੇਸ਼ਨ ਕੱਢਣੀ ਕਰਦੇ ਸੀ ਕਿ ਕਿਹਦਾ ਚੰਗਾ ਕਾਰੋਬਾਰ ਹੈ ਫਿਰ ਉਹਨਾਂ ਨੂੰ ਫੋਨ ਕਰਦੇ ਸੀ ਡਰਾਉਂਦੇ ਧੰਕਾਉਂਦੇ ਸੀ ਸਪੈਸਿਫਿਕ ਜੋ ਮੈਂ ਨਹੀਂ ਦੱਸ ਸਕਦਾ ਬਿਕਾ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਨਹੀਂ ਹੈ ਬਟ ਦੋ ਚੀਜ਼ਾਂ ਇਹਦੇ ਚ ਬੜੀਆਂ ਸਰਟਨ ਨੇ ਕਿ ਇਹਨਾਂ ਨੇ ਦੇਖੀ ਆਲਰੇਡੀ ਕੀਤੀ ਹੋਈ ਸੀ ਕਿਸੇ ਨੇ ਤੇ ਦੂਜੀ ਚੀਜ਼ ਜਿਹੜੀ ਹੈ दैट इज ਵੈਰੀ ਸਰਟਨ ਕਿ ਇਹਨਾਂ ਨੂੰ ਨੁਕਸਾਨ ਵੀ ਕਿਸੇ ਦਾ ਜਲਦੀ ਕਰਨਾ ਸੀ ਜਿਹੜਾ ਕਿ ਰੋਕ ਗਿਆ ਸੋ ਇਹਨਾਂ ਦਾ ਗੇਮ ਕਿਵੇਂ ਬਣਿਆ ਕਿ ਦੱਸਿਆ ਇਹਨਾਂ ਇਹ ਜੇਲ੍ਹ ਚ ਇਕੱਠੇ ਰਹੇ ਸੀ ਜੇਲ੍ਹ ਚ ਇਹਨਾਂ ਦੀ ਆਪਸ ਚ ਮੁਲਾਕਾਤ ਵੀ ਹੋਈ ਆਪਸ ਗੱਲਾਂ ਬਾਤਾਂ ਵੀ ਹੋਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਕੀਤਾ ਪਟਿਆਲਾ ਜੀ ਇਹਨਾਂ ਦਾ ਕੀ ਕਨੈਕਸ਼ਨ ਕੋਈ ਸ਼ੈਲਟਰ ਕਰਦਾ ਸੀ ਜਾਂ ਇਹ ਇਹਨਾਂ ਦੀ ਮੂਵਮੈਂਟ ਸੀਗੀ ਉਹ ਵਾਪਸ ਚਲੇ ਜਾਂਦਾ ਸੀ ਕੀ ਰੱਬ ਪਟਿਆਲੇ ਵਿੱਚ ਇਹ ਰਹਿ ਕੇ ਗਏ ਨੇ ਇੱਥੇ ਇੱਕ ਹੋਟਲ ਵੀ ਰਹਿ ਕੇ ਗਏ ਨੇ ਸੋ ਉੱਥੇ ਹੋਟਲ ਚ ਵੀ ਇਹਨਾਂ ਦੇ ਸਾਨੂੰ ਮਿਲਿਆ ਪ੍ਰੂਫ ਕੇ ਰਹਿ ਕੇ ਗਏ ਨੇ ਉਸ ਹੋਟਲ ਦੀ ਵੀ ਅਸੀਂ ਸਾਰੀ ਜਾਂਚ ਕਰ ਰਹੇ ਆ ਤੇ ਦੇਖ ਰਹੇ ਆ ਕਿ ਕਿਹੜੀਆਂ ਆਈਡੀਜ਼ ਤੇ ਰਹਿ ਨੇ ਤੇ ਉਹ ਆਈਡੀ ਜਿਹੜੀ ਸੀ ਉਹਨੇ ਪ੍ਰੋਪਰ ਲਈ ਹੈ ਮੇਰੇ ਲਈ ਸੋ ਸਾਰੀ ਤਫਤੀਸ਼ ਚਾਹੂਗਾ ਕਿ ਕੌਣ ਟਾਰਗੇਟ ਤੇ ਸੀਗਾ जिम्मे मैं कह कि की बेसिस पे कह रहे हैं बिकॉज होटल चेहके गए